Punjab ਸਰਕਾਰ ਵੱਲੋਂ ਬੁੱਢੇ ਦਰਿਆ ਨੂੰ ਮੁੜ ਸੁਰਜੀਤ ਕਰਨ ਦੇ ਲਈ ਇੱਕ ਕਮੇਟੀ ਬਣਾਈ ਗਈ ਹੈ, ਜਿਸ ਦੇ ਵਿੱਚ ਵੱਖ-ਵੱਖ ਵਿਧਾਇਕਾਂ ਨੂੰ ਮੈਂਬਰ ਬਣਾਇਆ ਗਿਆ ਹੈ। ਇਸ ਦਾ ਚੇਅਰਮੈਨ ਦਲਜੀਤ ਸਿੰਘ ਗਰੇਵਾਲ ਨੂੰ ਲਗਾਇਆ ਗਿਆ। ਇਸ ਸੰਬੰਧ ਦੇ ਵਿੱਚ ਅੱਜ ਬੁੱਢੇ ਦਰਿਆ ਦਾ ਦੌਰਾ ਕਰਨ ਵਾਸਤੇ ਲੁਧਿਆਣਾ ਪਹੁੰਚੇ ਵਿਧਾਨ ਸਭਾ ਸਪੀਕਰ ਕੁਲਤਾਰ ਸੰਧਵਾ, ਜਿਨ੍ਹਾਂ ਨੇ ਲੁਧਿਆਣਾ ਵੱਖ-ਵੱਖ ਜਗ੍ਹਾ ਉੱਪਰ ਦੌਰਾ ਕੀਤਾ ਅਤੇ ਬੁੱਢਾ ਦਰਿਆ ਦੇ ਕੰਢੇ ਉੱਪਰ ਇਸ ਮੌਕੇ ਤੇ ਰੁੱਖ ਵੀ ਲਗਾਏ ਅਤੇ ਉਹਨਾਂ ਕਿਹਾ ਕਿ ਬੁੱਢਾ ਦਰਿਆ ਨੂੰ ਮੁੜ ਸੁਰਜੀਤ ਕਰਨ ਦੇ ਲਈ Punjab ਸਰਕਾਰ ਵੱਲੋਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਨੇ। ਇਸ ਮੌਕੇ ਤੇ ਬੋਲਦੇ ਹੋਏ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾ ਨੇ ਇਹ ਗੱਲ ਵੀ ਕਹੀ ਕਿ ਮੱਤੇ ਵਾਲੇ ਜੰਗਲਾਂ ਵਿੱਚ ਇੰਡਸਟਰੀਅਲ ਪਾਰਕ ਬਣਾਉਣ ਨੂੰ ਲੈ ਕੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਬਹੁਤ ਵਧੀਆ ਫੈਸਲਾ ਲਿਆ ਗਿਆ ਹੈ। ਇਸ ਦੌਰਾਨ Punjab ਦੇ ਲਈ ਨਾਸੂਰ ਹੈ ਬੁੱਢਾ ਦਰਿਆ, ਬੁੱਢਾ ਦਰਿਆ ਨੂੰ ਮੁੜ ਤੋਂ ਸੁਰਜੀਤ ਕਰਨ ਦੇ ਲਈ Punjab ਸਰਕਾਰ ਯਤਨਸ਼ੀਲ ਹੈ।
ਪ੍ਰਦੀਪ ਸਿੰਘ।
ਸਾਨੂੰ
ਹਾਂਜੀ ਸਰ, ਟ੍ਰੀਟਮੈਂਟ ਪਲਾਂਟ ਤੇ ਪਹੁੰਚੇ ਹੋ ਅੱਜ, ਕੀ ਮੋਟਿਵ?
ਅਸੀਂ ਤਾਂ ਜੀ ਹੁਕਮ ਵਜਾਉਂਦੇ ਫਿਰ ਰਹੇ ਹਾਂ। ਸਾਨੂੰ ਹੁਕਮ ਹੈ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਉਸੇ ਸੋਚ ਦੇ ਤਹਿਤ Punjab ਸਰਕਾਰ ਨੇ, ਮਾਣਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਨੇ ਸੰਗਤ ਦੀ, ਪੰਜਾਬੀਆਂ ਦੀ ਆਵਾਜ਼ ਸੁਣਦਿਆਂ ਹੋਇਆਂ ਮੱਤੇਵਾੜਾ ਵਾਲਾ ਜਿਹੜਾ ਫੈਸਲਾ ਲਿਆ ਤੇ ਬੁੱਢਾ ਨਾਲਾ ਵੀ ਇੱਕ ਤਰ੍ਹਾਂ ਦਾ ਨਾਸੂਰ ਹੈ Punjab ਦੇ ਮੱਥੇ ਤੇ, ਉਹਦਾ ਹੱਲ ਕਰਨ ਦੇ ਲਈ Punjab ਦੀ ਵਿਧਾਨ ਸਭਾ ਵੱਲੋਂ ਇੱਕ ਕਮੇਟੀ ਬਣਾਈ ਗਈ ਆ, ਜਿਹਦੇ ਵੱਖ-ਵੱਖ ਮੈਂਬਰ ਸਾਹਿਬਾਨ, ਐਮਐਲਏ ਸਾਹਿਬਾਨ ਮੈਂਬਰ ਨੇ ਔਰ ਸਰਦਾਰ ਦਲਜੀਤ ਸਿੰਘ ਭੋਲਾ ਗਰੇਵਾਲ ਉਹਦੇ ਚੇਅਰਮੈਨ ਨੇ। ਇਹ ਕਮੇਟੀ ਬੁੱਢੇ ਦਰਿਆ ਨੂੰ ਦੁਬਾਰਾ ਮੁੜ ਸੁਰਜੀਤ ਕਰਨ ਵਾਸਤੇ ਕੀ ਕੀ ਕਦਮ ਚੁੱਕੇ ਜਾਣ, ਕਿਸ ਤਰ੍ਹਾਂ ਚੁੱਕੇ ਜਾਣ, ਉਹਦੇ ਤੇ ਕੰਮ ਕਰੇਗੀ ਔਰ ਜਿਹੜੇ ਪ੍ਰੋਜੈਕਟ ਪਹਿਲਾਂ ਚੱਲ ਰਹੇ ਆ ਬੁੱਢੇ ਦਰਿਆ ਨੂੰ ਸੁਰਜੀਤ ਕਰਨ ਲਈ, ਉਹਨਾਂ ਦੀ ਸਮੀਖਿਆ ਵੀ ਕਰੇਗੀ। ਨਾਲ ਘੱਗਰ ਦਰਿਆ ਦੇ ਉੱਪਰ ਵੀ ਇਸੇ ਤਰ੍ਹਾਂ ਦੀ ਪ੍ਰੋਬਲਮ ਆ, ਉਹਦਾ ਵੀ ਹੱਲ ਲੱਭਣ ਦੀ ਕੋਸ਼ਿਸ਼ ਕਰੇਗੀ। ਸੋ ਉਸੇ ਕੜੀ ਦੇ ਤਹਿਤ ਮੈਂ ਅੱਜ ਇੱਥੇ ਲੁਧਿਆਣਾ ਵਿਖੇ ਆਇਆ ਸੀ। ਵੱਖ-ਵੱਖ ਥਾਵਾਂ ਤੇ ਗਿਆ, ਵੱਖ-ਵੱਖ ਪਿੰਡਾਂ 'ਚ ਗਿਆ, ਜਿੱਥੇ ਬੁੱਢਾ ਨਾਲਾ ਸਤਲੁਜ ਦਰਿਆ ਦੇ ਵਿੱਚ ਵੜਦਾ, ਉੱਥੇ ਵੀ ਜਾ ਕੇ ਆਇਆ। ਜਿਹੜੇ ਪਿੰਡਾਂ ਦੇ ਵਿੱਚ ਪੋਲਿਊਸ਼ਨ ਕਾਰਨ ਬਿਮਾਰੀਆਂ ਫੈਲ ਰਹੀਆਂ, ਉਹਨਾਂ ਪਿੰਡਾਂ 'ਚ ਵੀ ਹੋ ਕੇ ਆਇਆ ਔਰ ਇਸ ਟਰੀਟਮੈਂਟ ਪਲਾਂਟ ਦੇ ਵਿੱਚ ਪੱਟੀਆਂ ਵਿਖੇ ਆ ਕੇ ਇੱਥੇ ਜਿਹੜਾ ਸਾਰਾ ਪ੍ਰੋਜੈਕਟ ਹੈ ਬੁੱਢੇ ਦਰਿਆ ਵਾਲਾ, ਉਹਦੇ ਬਾਰੇ ਡਿਟੇਲ 'ਚ ਜਾਣਕਾਰੀ ਲਈ ਹੈ ਔਰ ਹੁਣ ਉਹਦੇ 'ਚ ਜੇ ਕੋਈ ਐਨਹਾਂਸਮੈਂਟ ਕਰਨੀ ਹੋਈ, ਕੋਈ ਔਗਮੈਂਟੇਸ਼ਨ ਕਰਨੀ ਹੋਈ, ਉਹਦੇ ਬਾਰੇ ਸੁਜੈਸ਼ਨ ਵੀ ਸਾਡੀ ਕਮੇਟੀ ਵੱਲੋਂ ਦਿੱਤੇ ਜਾਣਗੇ। ਸੋ
ਡਾਈਂਗਾਂ ਦਾ ਪਾਣੀ ਬੁੱਢੇ ਨਾਲੇ 'ਚ ਜਾਈ ਆ ਰਿਹਾ, ਉਹਦੇ ਤੇ ਕੋਈ ਨੱਥ ਹੀ ਨਹੀਂ ਪੈ ਰਹੀ ਜੀ।
ਇਹਦੇ ਬਾਰੇ ਵੀ ਸਖਤਾਈ ਨਾਲ Punjab ਪੋਲਿਊਸ਼ਨ ਕੰਟਰੋਲ ਬੋਰਡ ਨੂੰ ਹਦਾਇਤ ਦੇ ਦਿੱਤੀ ਗਈ ਆ ਕਿ ਉਹ ਸਾਰਿਆਂ ਦੀ ਨਿਸ਼ਾਨਦੇਹੀ ਕਰਨ, ਫਿਰ ਉਸ ਤੋਂ ਬਾਅਦ ਸਰਕਾਰ ਉੱਤੇ ਕੀ ਕਾਰਵਾਈ ਕਰਨੀ ਹੈ ਉਹਦੇ ਲਈ।
ਸਰ, ਪਿਛਲੀਆਂ ਸਰਕਾਰਾਂ ਨੇ ਵੀ ਇਹ ਕਿਹਾ ਸੀ।
ਸਰ, ਕਰੋੜਾਂ ਰੁਪਏ ਦੇ ਪ੍ਰੋਜੈਕਟ ਆਏ, 650 ਕਰੋੜ ਦਾ ਪ੍ਰੋਜੈਕਟ ਆਇਆ ਜੀ।
ਪ੍ਰੋਜੈਕਟ ਆਏ।
ਹਰੇਕ ਵਾਰ ਜਿਹੜਾ ਹਜ਼ਾਰਾਂ ਕਰੋੜਾਂ ਰੁਪਏ ਲਾਏ ਜਾਂਦੇ ਆ ਕਾਰਪੋਰੇਸ਼ਨ ਵੱਲੋਂ ਵੀ, ਹੱਲ ਕੋਈ ਨਹੀਂ ਨਿਕਲਦਾ। ਹੱਲ ਕਦੋਂ ਹੋਊਗਾ?
ਮਸਲਾ ਉੱਥੇ ਦਾ ਉੱਥੇ ਹੀ ਰਹਿੰਦਾ।
ਭਾਈ, ਇਹ ਤੇ ਬਾਦਲ ਸਾਹਿਬ ਨੇ ਵੀ ਨਾ ਇਹ ਬੁੱਢੇ ਨਾਲੇ ਦੀ ਸ਼ੀਸ਼ੀ ਭਰ ਕੇ ਰੱਖੀ ਸੀ ਵੀ ਤੁਸੀਂ ਇਹ ਪੀ ਕੇ ਦਿਖਾਓ ਇਹ ਪਾਣੀ। ਉਹਨਾਂ ਨੇ ਕਿਹਾ ਸੀ ਵੀ ਅਸੀਂ ਇਹ ਤੇ ਐਕਸ਼ਨ ਕਰਾਂਗੇ, ਉਹ ਤੋਂ ਬਾਅਦ ਵੀ ਕੁਝ ਨਹੀਂ ਹੋਇਆ।
ਸਾਨੂੰ ਹੁਕਮ ਹੈ ਗੁਰੂ ਸਾਹਿਬ ਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਮੁੱਖ ਮੰਤਰੀ ਸਾਹਿਬ ਮਾਨਯੋਗ ਭਗਵੰਤ ਮਾਨ ਜੀ, ਉਹਨਾਂ ਦੀ ਵੀ ਕਮਿਟਮੈਂਟ ਹੈ ਕਿ Punjab ਦਾ ਜਿਹੜਾ ਵਾਤਾਵਰਨ ਹੈ, ਜਿਹੜਾ ਪੌਣ ਪਾਣੀ ਹੈ, ਉਹਨੂੰ ਸ਼ੁੱਧ ਕਰਨ ਵੱਲ ਕਦਮ ਪੁੱਟਣੇ ਆ। ਉਸੇ ਤਹਿਤ ਮੈਂ ਵੀ ਅੱਜ ਆਇਆ ਬਤੌਰ ਸਪੀਕਰ ਵਿਧਾਨ ਸਭਾ। ਅਸੀਂ ਇੱਕ ਕਮੇਟੀ ਦਾ ਵੀ ਗਠਨ ਕਰ ਰਹੇ ਹਾਂ, ਐਮਐਲਏਜ਼ ਦੀ ਜਿਹੜੀ ਵਿਧਾਨ ਸਭਾ ਦੀ ਇੱਕ ਕਮੇਟੀ ਬਣੇਗੀ, ਜਿਹੜੀ ਕਿ ਬੁੱਢਾ ਨਾਲਾ ਨੂੰ ਬੁੱਢਾ ਦਰਿਆ ਕਿਸ ਤਰ੍ਹਾਂ ਬਣਾਉਣਾ, ਉਹਦੇ ਲਈ ਕੀ ਕਾਰਜ ਹੋ ਸਕਦੇ ਹੈ, ਕੀ ਉਹਦਾ ਤਰੀਕਾਕਾਰ ਰਹੇਗਾ, ਕਮੇਟੀ ਬਣੇਗੀ। ਸੋ ਉਹਦੇ ਵਾਸਤੇ ਮੈਂ ਪਹਿਲਾਂ ਆਪਦੀ ਇੱਥੇ ਵਿਜ਼ਿਟ, ਪਹਿਲਾਂ ਵੈਸੇ ਆਉਂਦਾ ਰਿਹਾ, ਬਤੌਰ ਸਪੀਕਰ ਪਹਿਲੀ ਵਾਰ ਆਇਆ।
ਸਰ, ਲੋਕਾਂ ਦਾ ਕਹਿਣਾ ਕਿ ਵੀ ਪਿਛਲੀਆਂ ਸਰਕਾਰਾਂ ਨੇ ਵੀ ਬਹੁਤ ਤਹੱਈਆ ਕੀਤਾ, ਪਰ ਇਹ ਜਿਹੜਾ ਸਮੱਸਿਆ ਜਿਉਂਦੀ ਤਿਉਂ ਲਟਕ ਰਹੀ ਹੈ ਜੀ।
ਮੈਨੂੰ ਆਸ ਹੈ ਵੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕੰਮ ਕਰਨ ਵਾਲੀ ਸਰਕਾਰ ਸਾਬਤ ਹੋਏਗੀ, ਇਕੱਲੇ ਤਹੱਈਏ ਕਰਨ ਵਾਲੀ ਨਹੀਂ ਹੋਏਗੀ।
ਠੀਕ ਹੈ ਸਰ।
ਇਹ ਫੈਕਟਰੀਆਂ ਦਾ ਜਿਹੜਾ ਪਾਣੀ ਪੈ ਰਿਹਾ ਜੀ, ਇਹਦਾ ਕਿਵੇਂ ਰੋਕਥਾਮ ਹੋਵੇ?
ਇਹਦੇ ਵਾਸਤੇ ਮੈਂ ਸਾਡੇ ਡੀਸੀ ਸਾਹਿਬ ਨੂੰ ਕੱਲ੍ਹ ਵੀ ਸਾਡੀ ਗੱਲ ਹੋਈ ਇਹਨਾਂ ਨਾਲ, ਅੱਜ ਵੀ ਮੈਂ ਇਹੀ ਇਹਨਾਂ ਤੋਂ ਆਸ ਕਰਦਾ, ਤਵੱਕੋ ਕਰਦਾ ਕਿ ਇਹ this is ਸਿੰਫੁਲ, ਇਹ ਪਾਪ ਹੈ। ਜਿਹੜਾ ਜ਼ਹਿਰੀਲਾ ਪਾਣੀ ਧਰਤੀ ਦੇ ਵਿੱਚ ਪਾਉਣਾ ਇੱਕ ਪਾਪ ਹੈ ਔਰ ਇਸ ਪਾਪ ਦੇ ਖਿਲਾਫ ਐਕਸ਼ਨ ਲੈਣਗੇ ਜਿੱਥੇ ਜਿੱਥੇ ਇਹਨਾਂ ਰਿਪੋਰਟ ਪੀਪੀਸੀ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, SMZ news.